ਧਨ ਜੋੜਦੇ ਆ, ਰਾਜਾ ਦੁਖੀ ਹੈ, ਫਿਰ ਮਾਲਕ ਸੁਖੀ ਕੌਣ ਹੈ? ਸਤਿਗੁਰ ਨੇ ਆਖਿਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸਰਬ ਸੁਖਾਂ ਕਾ ਔਖਦ ਨਾਮ। ਜੇ ਸੁੱਖ ਲੈਣੇ ਆ ਨਾ, ਕਹਿੰਦੇ ਉਹ ਨਾਮ ਵਿੱਚ ਨੇ, ਉਹ ਸ਼ਬਦ ਵਿੱਚ ਨੇ। ਗੁਰੂ ਦੇ ਦਰ ਜੁੜਿਆ, ਸੰਗਤ ਵਿੱਚ ਬੈਠਿਆ ਸੁੱਖ ਪ੍ਰਾਪਤ ਮਿਲਦੇ ਨੇ। ਜੇ ਲੋੜੈ ਸਦਾ ਸੁਖ ਭਾਈ। ਜੇ ਇਨਸਾਨ ਤੂੰ ਸਦਾ ਚਾਹੁੰਦਾ ਮੈਨੂੰ ਸੁੱਖ ਮਿਲਣ ਜ਼ਿੰਦਗੀ ਵਿੱਚ, ਮੇਰੇ ਤੇ ਕਿਤੇ ਦੁੱਖ ਨਾ ਆਵੇ, ਤੇ ਸਤਿਗੁਰ ਕਹਿੰਦੇ ਕੀ ਕਰ, ਇੱਕ ਕੰਮ ਕਰਿਆ ਕਰ, ਜੋ ਕੰਮ ਤੁਸੀਂ ਕਰ ਰਹੇ ਹੋ। ਜੇ ਲੋੜੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਕਹਿੰਦੇ ਉੱਥੇ ਗੁਰੂ ਦੀ ਸੰਗਤ ਕਰਨੀ ਹੈ, ਤੇ ਗੁਰੂ ਦੀ ਸੰਗਤ ਵਿੱਚ ਜਾ ਕੇ ਕਰਨਾ ਕੀ ਹੈ? ਊਹਾ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰ ਗ੍ਰਾਮ। ਉੱਥੇ ਬਹਿ ਕੇ ਰੱਬ ਦੀ ਇਬਾਦਤ ਕਰਨੀ ਹੈ, ਰੱਬ ਨੂੰ ਧਿਆਉਣਾ ਹੈ। ਫਿਰ ਕਹਿੰਦੇ ਤੇਰੀ ਇਹ ਸੰਗਤ ਹੈ, ਤੈਨੂੰ ਦੁਨੀਆ ਦੇ ਭਵਜਲੋਂ ਪਾਰ ਕਰ ਦੇਵੇਗੀ, ਤੈਨੂੰ ਦੁਨੀਆ ਵਿੱਚ ਰਹਿੰਦੇ ਵੀ ਸੁੱਖ ਹੋਣਗੇ, ਤੇਰਾ ਲੋਕ ਤੇ ਪਰਲੋਕ ਮਾਲਕ ਸੁਹੇਲਾ ਬਣਾ ਦੇਗਾ। ਹੁਣ ਬਾਬਾ ਨਾਨਕ ਹੈ, ਨਾਲ ਮਰਦਾਨਾ ਹੈ। ਬਾਬੇ ਨੇ ਦੁਨੀਆ ਦੇ ਚਾਰ ਹਿੱਸੇ ਕਰੇ, ਚਾਰ ਹਿੱਸਿਆਂ ਵਿੱਚ ਵੰਡਿਆ, ਜਿਹਨੂੰ ਆਪਾਂ ਚਾਰ ਉਦਾਸੀਆਂ ਕਹਿੰਦੇ ਆ। ਜਿੱਥੇ ਜਿੱਥੇ ਰੱਬ ਤੋਂ ਟੁੱਟਿਆ, ਕੋਈ ਆਕੀ ਦਿਸਿਆ, ਬਾਬਾ ਨਾਨਕ ਉਹਦੇ ਤੱਕ ਚੱਲ ਕੇ ਗਿਆ। ਉਹਨੂੰ ਕੋਲ ਜਾ ਕੇ ਮਾਲਕ ਨੇ ਸ਼ਬਦ ਦਾ ਪ੍ਰਕਾਸ਼ ਦੇ ਨਾਲ ਉਹਨੂੰ ਗਿਆਨ ਦਿੱਤਾ, ਸ਼ਬਦ ਦੇ ਨਾਲ ਜੋੜਿਆ। ਇੱਕ ਦਿਨ ਬਾਬੇ ਨਾਨਕ ਨੇ ਮਰਦਾਨੇ ਨੂੰ ਆਖਿਆ, ਕਹਿੰਦੇ ਮਰਦਾਨਿਆ, ਤੈਨੂੰ ਮੈਂ ਬੜੀ ਦੁਨੀਆ ਘੁਮਾਈ ਹੈ, ਚੱਲ ਮੈਂ ਤੈਨੂੰ ਅਮੀਰ ਬੰਦੇ ਦਿਖਾ ਕੇ ਲਿਆਵਾਂ। ਉਹ ਮਰਦਾਨਾ ਜਿਹੜਾ ਬਾਬੇ ਨਾਨਕ ਦੇ ਨਾਲੋਂ 10 ਸਾਲ ਵੱਡਾ ਸੀ, ਜਿਹਨੇ ਆਪਣੀ ਜ਼ਿੰਦਗੀ ਦੇ 54 ਸਾਲ ਦੇ ਗੁਰੂ ਨਾਨਕ ਦੇ ਪਾਤਸ਼ਾਹ ਨਾਲ ਰਬਾਬ ਵਜਾ ਕੇ ਬਤੀਤ ਕਰ ਦਿੱਤੇ। ਜਦੋਂ ਬਾਬੇ ਨਾਨਕ ਦਾ ਵਿਆਹ ਹੋਇਆ ਸੀ ਨਾ, ਬਾਬੇ ਨਾਨਕ ਨੂੰ ਬੇਬੇ ਨਾਨਕੀ ਨੇ ਬੜਾ ਸੋਹਣਾ ਇੱਕ ਚੋਲਾ ਬਣਾ ਕੇ ਦਿੱਤਾ, ਬੜਾ ਕੀਮਤੀ ਸੀ, ਬੇਸ਼ੁਮਾਰ। ਤੇ ਇੱਕ ਦਿਨ ਮਰਦਾਨੇ ਨੇ ਉੱਥੇ ਕਿਹਾ, ਬਾਬਾ ਜੀ ਦੇ ਪਹਿਨਿਆ ਹੋਇਆ, ਕਹਿੰਦਾ ਬਾਬਾ ਤੇਰਾ ਚੋਲਾ ਬਹੁਤ ਸੋਹਣਾ ਹੈ, ਤੇਰਾ ਚੋਲਾ ਮੈਨੂੰ ਬਹੁਤ ਪਿਆਰਾ ਲੱਗਦਾ ਹੈ। ਗੁਰੂ ਨਾਨਕ ਦੇਵ ਵਾਸਤੇ। ਕਹਿੰਦੇ ਮਰਦਾਨੇ ਸੱਚੀ ਚੰਗਾ ਲੱਗਦਾ? ਕਹਿੰਦਾ ਹਾਂ ਜੀ, ਬੜਾ ਸੋਹਣਾ ਲੱਗਦਾ ਹੈ। ਕਹਿੰਦੇ ਤੈਨੂੰ ਦੇ ਦਈਏ ਇਹ ਚੋਲਾ, ਅਸੀਂ ਤੈਨੂੰ ਦੇ ਦਈਏ? ਕਹਿੰਦੇ ਜੀ ਤੁਹਾਡੀ ਮੌਜ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵਿਆਹ ਵਾਲਾ ਚੋਲਾ ਉਤਾਰਿਆ, ਚੋਗਾ ਉਤਾਰ ਕੇ ਕਹਿੰਦੇ ਭਾਈ ਮਰਦਾਨੇ ਨੂੰ ਦੇ ਦਿੱਤਾ। ਮਰਦਾਨੇ ਨੂੰ ਦੇ ਕੇ ਆਖਿਆ ਕੀ, ਕਹਿੰਦੇ ਮਰਦਾਨੇ ਇੱਕ ਗੱਲ ਦਾ ਖਿਆਲ ਰੱਖੀਂ, ਜਿਹੜਾ ਇਹ ਚੋਲਾ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਹੈ, ਇਹ ਕਿਸੇ ਦੇ ਅੱਗੇ ਝੋਲੀ ਫੈਲਾ ਕੇ ਨਾ ਖੜ੍ਹ ਜਾਵੇ। ਇੱਕ ਅਕਾਲ ਤੋਂ ਬਿਨਾਂ ਇਹ ਚੋਲੇ ਨੇ ਕਿਸੇ ਕੋਲੋਂ, ਦੁਨੀਆ ਦੇ ਬੰਦੇ ਕੋਲੋਂ, ਮਾਇਆਧਾਰੀ ਕੋਲੋਂ ਕੁਝ ਮੰਗਿਆ ਨਹੀਂ।
ਇੱਕ ਰੱਬ ਦੇ ਕੋਲੋਂ ਸ਼ਬਦ ਦੀ ਦਾਤ ਮੰਗਦਾ ਰਿਹਾ। ਇਹ ਚੋਲਾ ਗੁਰੂ ਨਾਨਕ ਦਾ ਏ, ਜਿਹੜਾ ਇਹ ਚੋਲਾ ਏ ਇਹ ਕਿਸੇ ਦੇ ਅੱਗੇ ਅੱਡ ਨਹੀਂ ਹੋਣਾ ਚਾਹੀਦਾ। ਤੇ ਮਰਦਾਨੇ ਨੇ 54 ਸਾਲ ਰਬਾਬ ਵਜਾਈ, ਬਾਬੇ ਨਾਨਕ ਤੋਂ ਬਿਨਾਂ ਮੰਗਿਆ ਵੀ ਕਿਤੇ ਨਹੀਂ। ਪਰ ਅਸੀਂ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮੰਗਦੇ ਆ, ਬਾਬੇ ਨਾਨਕ ਤੇ ਭਰੋਸਾ ਨਹੀਂ। ਕਹਿੰਦੇ ਕਿਸੇ ਕੋਲੋਂ ਮੰਗਣਾ ਨਹੀਂ। ਤੇ ਬਾਬੇ ਨੇ ਕਿਹੜੇ ਕੋਈ ਆਲੀ ਘੱਟ ਪਕਾਈ ਹੈ। ਜਦੋਂ ਮਰਦਾਨਾ 54 ਸਾਲ ਰਬਾਬ ਵਜਾ ਕੇ ਬਣਾਈ ਬਾਬੇ ਨਾਲ, 54 ਸਾਲ ਬਾਬੇ ਨਾਲ ਰਬਾਬ ਵਜਾ ਕੇ ਅਕਾਲ ਚਲਾਣਾ ਕੀਤਾ ਨਾ, ਬਾਬੇ ਨਾਨਕ ਨੇ ਆਪਣੇ ਪਿਆਰੇ ਦੇ ਯਾਦ ਦੇ ਵਿੱਚ ਮੁੜ ਕੇ ਕੋਈ ਉਦਾਸੀ ਨਹੀਂ ਕੀਤੀ, ਕਿਤੇ ਉਦਾਸੀ ਕਰਨ ਵਾਸਤੇ ਨਹੀਂ ਗਿਆ। ਮਰਦਾਨਾ ਸਾਥ ਰਿਹਾ ਓਨਾ ਚਿਰ ਬਾਬਾ ਉਦਾਸੀਆਂ ਕਰਦਾ ਰਿਹਾ। ਐਡਾ ਪਿਆਰ ਸੀ ਬਾਬੇ ਨਾਨਕ ਤੇ ਮਰਦਾਨੇ ਦਾ। ਮਰਦਾਨੇ ਨਾਲ ਕਹਿਣ ਲੱਗੇ, ਤੈਨੂੰ ਅਮੀਰਾਂ ਦੀ ਬਸਤੀ ਦਿਖਾ ਕੇ ਲਿਆਵਾਂ? ਕਹਿੰਦਾ ਚੱਲ ਬਾਬਾ, ਗਰੀਬਾਂ ਨੇ ਤਾਂ ਬੜੇ ਦਿਖਾਏ ਆ, ਭੁੱਖੇ ਵੀ ਰਹੇ ਆ, ਕਿਤੇ ਪ੍ਰਸ਼ਾਦਾ ਨਹੀਂ ਮਿਲਿਆ, ਪਾਣੀ ਤੱਕ ਨਹੀਂ ਕਈ ਵਾਰ ਮਿਲਦਾ ਰਿਹਾ, ਚੱਲ ਅਮੀਰਾਂ ਦੀ ਬਸਤੀ ਦੇਖ ਆਉਂਦੇ ਆ। ਬਾਬਾ ਕਹਿੰਦਾ ਵੀ ਨੇਤਰ ਬੰਦ ਕਰ। ਮਰਦਾਨੇ ਨੇ ਨੇਤਰ ਬੰਦ ਕੀਤੇ। ਨੇਤਰ ਬੰਦ ਕਰਕੇ ਬਾਬੇ ਨੇ ਸੁਰਤ ਦੀ ਉਡਾਰੀ ਮਰਾ ਦਿੱਤੀ। ਸੁਰਤ ਦੀ ਉਡਾਰੀ ਮਰਾ ਕੇ ਕਿੱਥੇ ਪਹੁੰਚਾ ਦਿੱਤਾ? ਰੂਮਕ ਸ਼ਹਿਰ ਦੇ ਅੰਦਰ। ਰੂਮਕ ਸ਼ਹਿਰ ਦੇ ਵਿੱਚ ਹੈ ਬਾਬਾ ਨਾਨਕ ਤੇ ਮਰਦਾਨਾ ਚਲੇ ਗਏ। ਜਦੋਂ ਗਏ ਹੈ, ਬਾਬੇ ਨਾਨਕ ਨੇ ਉੱਥੇ ਜਾ ਕੇ ਆਪਣਾ ਪਸਾਰਾ ਕੀਤਾ। ਬਾਬਾ ਜੰਗਲ ਦੇ ਵਿੱਚ ਮੰਗਲ ਲਾ ਦਿੱਤੇ। ਉਹ ਰੂਮਕ ਸ਼ਹਿਰ ਜਿੱਥੇ ਦਾ ਸੁਲਤਾਨ ਹਮੀਦ ਕਾਰੂ ਤੇ ਸੁਲਤਾਨ ਹਮੀਦ ਹਾਰੂ ਦੋ ਭਰਾ ਸੀ। ਸੁਲਤਾਨ ਹਮੀਦ ਕਾਰੂ ਨੇ 40 ਗਜ ਮਾਇਆ ਦੇ ਜੋੜੇ ਕਿ ਦੁਨੀਆ ਤੇ ਮੈਂ ਸੁੱਖ ਲਵਾਂਗਾ, ਜਦੋਂ ਦੁਨੀਆ ਤੋਂ ਜਾਵਾਂ ਵੀ ਅਗਲੀ ਜਿਹੜੀ ਦੁਨੀਆ ਹੋਵੇਗੀ ਉੱਥੇ ਵੀ ਧੰਨ ਹੈ ਜਿਹੜਾ ਮੇਰੇ ਨਾਲ ਚਲੇ ਜਾਵੇ। 40 ਗਜ ਮਾਇਆ ਦੇ ਸੁਲਤਾਨ ਹਮੀਦ ਕਾਰੂ ਨੇ ਜੋੜੇ। ਨਗਰ ਦੇ ਵਿੱਚ ਕਿਸੇ ਕੋਲ ਪੈਸਾ ਨਹੀਂ ਸੀ ਛੱਡਿਆ। ਹਰ ਘਰ ਦੇ ਵਿੱਚ ਖਾਣ ਜੋਗਾ ਅਨਾਜ ਦਿੱਤਾ ਜਾਂਦਾ ਸੀ, ਪਰ ਕਿਸੇ ਘਰ ਦੇ ਵਿੱਚ ਇੱਕ ਧੇਲਾ ਕੀ ਇੱਕ ਫੁੱਟੀ ਕੌੜੀ ਜਿੰਨਾ ਵੀ ਜਗ੍ਹਾ ਕੋਈ ਘਰ ਪੈਸਾ ਨਹੀਂ ਸੀ। ਫੁੱਟੀ ਕੌੜੀ ਵੀ ਘਰ ਨਹੀਂ ਸੀ ਕਿਸੇ ਦੇ, ਕਿਸੇ ਦੇ ਘਰ ਕੋਈ ਧੇਲਾ ਨਹੀਂ ਛੱਡਿਆ। ਸਭ ਦੇ ਘਰੋਂ ਖੋਹ ਲਿਆ, ਖੋਹ ਖੋਹ ਕੇ 40 ਗਜ ਲਾ ਲਏ। 40 ਗਜ ਲਾਏ, ਬਾਬਾ ਲਿਆ ਅਮੀਰਾਂ ਦੀ ਬਸਤੀ ਵਿਖਾਉਣ। ਜਦੋਂ ਮਰਦਾਨਾ ਆਇਆ, ਕੀ ਦੇਖਿਆ? ਨਾ ਚਿੜੀਆਂ ਚਹਿਕਦੀਆਂ, ਨਾ ਕੋਈ ਬੱਚਾ ਲੁੱਡੀ ਪਾਉਂਦਾ ਦਿਸਦਾ ਏ, ਕਿਉਂਕਿ ਨਗਰ ਜਾਈਆ ਬੱਚੇ ਬੈਠੇ ਨੇ, ਆਪਣੀ ਆਪਣੀ ਮਸਤੀ ਵਿੱਚ ਨੇ ਨਾ। ਤੇ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਗੱਲ੍ਹਾਂ ਵੀ ਅੰਦਰ ਨੂੰ ਧੱਸੀਆਂ ਹੋਈਆਂ ਨੇ, ਜਿਵੇਂ ਸਦੀਆਂ ਤੋਂ ਬਿਮਾਰ ਹੋਣ। ਮਰਦਾਨਾ ਕਹਿਣ ਲੱਗਿਆ, ਬਾਬਾ ਤੂੰ ਤਾਂ ਕਹਿੰਦਾ ਸੀ ਮੈਂ ਤੈਨੂੰ ਅਮੀਰਾਂ ਦੀ ਬਸਤੀ ਲੈ ਕੇ ਆਉਣਾ ਹੈ। ਉਹ ਨਾ ਚਿੜੀਆਂ ਚਹਿਕਦੀਆਂ, ਨਾ ਬੱਚੇ ਲੁੱਡੀ ਪਾਉਂਦੇ ਨੇ, ਨਾ ਨੌਜਵਾਨਾਂ ਵੱਲ ਦੇਖਦਾ, ਉਹਨਾਂ ਦੇ ਚਿਹਰੇ ਉਤਰੇ ਪਏ ਨੇ। ਕੰਗਾਲਾਂ ਦੀ ਬਸਤੀ 'ਚ ਬਿਠਾਲ ਕੇ ਮੈਨੂੰ ਅਮੀਰਾਂ ਦੀ ਬਸਤੀ ਦੱਸੀ ਜਾਂਦਾ, ਕੀ ਗੱਲ ਹੈ, ਮਜ਼ਾਕ ਕਰਦਾ ਮੇਰੇ ਨਾਲ? ਬਾਬਾ ਕਹਿੰਦਾ, ਨਹੀਂ ਉਹ ਮਰਦਾਨਿਆ, ਇਹ ਰਬਾਬ ਛੇੜ ਤੂੰ, ਹੈ ਅਮੀਰਾਂ ਦੀ ਬਸਤੀ ਹੈ, ਤੈਨੂੰ ਇੱਥੇ ਦੇ ਮੈਂ ਚੋਜ ਦਿਖਾਉਣੇ ਨੇ। ਇੱਥੇ ਦਾ ਇੱਕ ਰਾਜਾ ਜਿਹਨੂੰ ਸੁਲਤਾਨ ਹਮੀਦ ਕਾਰੂ ਬਾਦਸ਼ਾਹ ਕਹਿੰਦੇ ਨੇ। ਉਹਨੇ 40 ਗੰਜ ਮਾਇਆ ਦੇ ਜੋੜੇ ਐ, ਇਸ ਕਰਕੇ ਅਮੀਰਾਂ ਦਾ ਸ਼ਹਿਰ ਹੈ। ਮਰਦਾਨੇ ਨੇ ਰਬਾਬ ਛੇੜੀ, ਬਾਬੇ ਨੇ ਧੁਨ ਦੇ ਉੱਤੇ ਗਾਇਆ। ਧੁਨ ਦੇ ਉੱਤੇ ਗਾ ਕੇ ਪਿਆਸੇ ਪਿਆਸਾ ਮਿਟਾਉਣ ਲਈ ਖੂਹ ਕੋਲ ਆਇਆ ਕਰਦੇ ਨੇ। ਕਿਸੇ ਨੂੰ ਪਿਆਸ ਲੱਗੀ ਹੋਵੇ, ਜਿਹਨੂੰ ਕਿਤੇ ਸ਼ਬਦ ਦੀ ਪਿਆਸ ਲੱਗਦੀ ਹੈ, ਉਹ ਗੁਰੂ ਗ੍ਰੰਥ ਸਾਹਿਬ ਕੋਲ ਆਉਂਦਾ ਹੈ। ਇਹ ਕਿਰਨ ਗਾਣੇ ਵਾਲਿਆਂ ਦੀ ਵੀ ਪਿਆਸਾਂ ਲੱਗਦੀ ਹੈ ਨਾ, ਉਹ ਵੀ ਬੜੇ ਜਾਂਦੇ ਆ ਦੁਨੀਆ ਉੱਤੇ, ਉਹਨਾਂ ਦੀ ਵੀ ਪਿਆਸ। ਪਰ ਜਿਹਨੂੰ ਸ਼ਬਦ ਦੀ ਪਿਆਸ ਹੈ, ਜਿਵੇਂ ਅੱਜ ਤੁਹਾਡੇ ਨਗਰ ਨੂੰ ਲੱਗੀ ਹੈ ਵੀ ਆਪਣੇ ਮਾਲਕ ਨਾਲ ਜੁੜ ਕੇ ਸਮਾਂ ਬਤੀਤ ਕਰਨਾ ਹੈ, ਇਹ ਵੀ ਇੱਕ ਪਿਆਸ ਹੈ। ਸ਼ਬਦ ਦੀ ਪਿਆਸਾ ਮਿਟਾਉਣ ਦੇ ਲਈ ਬਾਬਾ ਨਾਨਕ ਆਇਆ ਤੇ ਪਿਆਸ ਮਿਟਾਉਣ ਦੇ ਲਈ ਬਾਬੇ ਕੋਲ ਲੋਕ ਆਏ। ਉਹਨਾਂ ਲੋਕਾਂ ਦੇ ਵਿੱਚ ਹੈ ਸੁਲਤਾਨ ਹਮੀਦ ਕਾਰੂ ਦੇ ਅਹਿਲਕਾਰ ਆਏ। ਉਹਨਾਂ ਨੇ ਬਾਬੇ ਨਾਨਕ ਨੂੰ ਦੇਖਿਆ, ਉਹਨਾਂ ਨੇ ਸੋਚਿਆ ਬਾਬੇ ਨਾਨਕ ਦਾ ਜਦੋਂ ਬੋਲ ਬੋਲਦਾ ਮਿਸ਼ਰੀ ਵਰਗੇ ਬੋਲ ਬੋਲਦਾ ਏ, ਫੁੱਲ ਕਿਰਦੇ ਨੇ ਮੂੰਹ ਦੇ ਵਿੱਚੋਂ। ਆਖਿਆ ਇਹ ਧਨਵਾਨ ਹੋਵੇਗਾ, ਚਿਹਰਾ ਦੱਸਦਾ ਕਿਉਂਕਿ ਪ੍ਰਤਾਪੀ ਚਿਹਰਾ ਏ, ਇਬਾਦਤ ਵਾਲਾ ਚਿਹਰਾ, ਇਹਦੇ ਕੋਲ ਧਨ ਹੋਵੇਗਾ। ਕਿਉਂ ਨਾ ਸੁਲਤਾਨ ਹਮੀਦ ਕਾਰੂ ਨੂੰ ਜਾ ਕੇ ਦੱਸੀਏ, ਜਿੱਥੇ ਇਲਾਕੇ ਵਿੱਚ ਪੈਸਾ ਨਹੀਂ ਛੱਡਿਆ, ਬਾਬੇ ਕੋਲੋਂ ਵੀ ਪੈਸਾ ਲੋ ਖੋਹ ਲਵੇਗਾ, ਕਿਉਂਕਿ ਬਾਬੇ ਨੇ ਤਾਂ ਇੱਕ ਸ਼ਬਦ ਦੀ ਕਮਾਈ ਕੋਲ ਰੱਖੀ ਹੈ, ਬਾਬੇ ਨੇ ਮਾਇਆ ਦੀ ਪੋਟਲੀ ਥੋੜਾ ਕੋਲ ਰੱਖੀ ਹੈ। ਉਹ ਸ਼ਬਦ ਦੀ ਕਮਾਈ ਵਾਲਾ ਬਾਬਾ। ਉਹਨੇ ਸੁਲਤਾਨ ਹਮੀਦ ਕਾਰੂ ਦੇ ਅਹਿਲਕਾਰ ਸੁਲਤਾਨ ਹਮੀਦ ਕਾਰੂ ਕੋਲ ਆਏ। ਬਾਬੇ ਗੁਰੂ ਨਾਨਕ ਦੇਵ ਪਾਤਸ਼ਾਹ ਬਾਰੇ ਜਿਵੇਂ ਪਿਆਰ ਵਿੱਚ ਦੱਸਦੇ ਨੇ ਕਿ ਧਨਵਾਨ ਲੋਕ ਆ ਜਿਹੜੇ ਆਏ ਨੇ, ਆਪਣੇ ਗਰੀਬਾਂ ਦੀ ਬਸਤੀ ਵਿੱਚ ਆਏ ਨੇ, ਉਹਨਾਂ ਕੋਲ ਧਨ ਲੱਗਦਾ ਹੈ, ਉਹਨਾਂ ਕੋਲੋਂ ਜਾ ਕੇ ਲੁੱਟ ਲੈ। ਸੁਲਤਾਨ ਹਮੀਦ ਕਾਰੂ ਦੇ ਅਹਿਲਕਾਰ ਬਾਬੇ ਨਾਨਕ ਦੇ ਸੰਬੰਧ ਦੇ ਵਿੱਚ ਹੈ ਸੁਲਤਾਨ ਹਮੀਦ ਕਾਰੂ ਨੂੰ ਕੁਝ ਗੱਲਾਂ ਕਿਉਂ ਦੱਸਦੇ ਨੇ।
ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ, ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ।
ਹੋ ਸੁਣੋ ਬਾਦਸ਼ਾਹ ਗੱਲ ਨਿਆਰੀ ਹੈ ਕਮਾਲਾਂ ਦੀ, ਆਇਆ ਕੋਈ ਅਮੀਰ ਜੋ ਬਸਤੀ ਵਿੱਚ ਕੰਗਾਲਾਂ ਦੀ, ਆਇਆ ਕੋਈ ਅਮੀਰ ਜੋ ਬਸਤੀ ਵਿੱਚ ਕੰਗਾਲਾਂ ਦੀ।
ਉਹ ਵੰਡਦਾ ਪਿਆ ਖਜ਼ਾਨੇ, ਹਾਂ ਜੀ, ਵੰਡਦਾ ਪਿਆ ਖਜ਼ਾਨੇ, ਲੋਕੀ ਲੁੱਟਦੇ ਸਾਰੇ ਨੇ। ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ। ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ।
ਇੱਕ ਫੇਰਦਾ ਚੌਲ, ਦੂਸਰਾ ਸਾਜ਼ ਵਜਾਉਂਦਾ ਹੈ। ਇੱਕ ਅੱਖਾਂ ਬੰਦ ਕਰਕੇ ਮਸਤੀ ਦੇ ਵਿੱਚ ਗਾਉਂਦਾ ਹੈ। ਇੱਕ ਅੱਖਾਂ ਬੰਦ ਕਰਕੇ ਮਸਤੀ ਦੇ ਵਿੱਚ ਗਾਉਂਦਾ ਹੈ।
ਓਏ ਅੰਮ੍ਰਿਤ ਡੁੱਲ ਡੁੱਲ ਪੈਂਦਾ, ਉਹਦੇ ਬੋਲ ਪਿਆਰੇ ਨੇ ਜੀ, ਉਹਦੇ ਬੋਲ ਪਿਆਰੇ ਨੇ। ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ। ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ।
ਉਹ ਜਦ ਵੀ ਗਾਉਂਦਾ ਝਿਮ ਝਿਮ ਕਰਕੇ ਮੀਂਹ ਜਿਹਾ ਵਰਦਾ ਹੈ। ਨਹਾਉਂਦਾ ਖੁਸ਼ੀਆਂ ਵਿੱਚ ਜੋ ਵੀ ਦਰਸ਼ਨ ਕਰਦਾ ਹੈ। ਨਹਾਉਂਦਾ ਖੁਸ਼ੀਆਂ ਵਿੱਚ ਜੋ ਵੀ ਦਰਸ਼ਨ ਕਰਦਾ ਹੈ।
ਉਹ ਤਪਦੇ ਲੋਕਾਂ ਤਾਈਂ ਆ ਗਏ ਠਾਰਨ ਹਾਰੇ ਨੇ। ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ। ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ।
ਦੁਖੀਆਂ ਦੇ ਦੁੱਖ ਦੂਰ ਹੋਣ ਜੋ ਚੱਲ ਕੇ ਆਉਂਦੇ ਨੇ, ਦੁਖੀਆਂ ਦੇ ਦੁੱਖ ਦੂਰ ਹੋਣ ਜੋ ਚੱਲ ਕੇ ਆਉਂਦੇ ਨੇ, ਤਾਈਓ ਲੋਕੀ ਜਾ ਕੇ ਉੱਥੇ ਸੀਸ ਝੁਕਾਉਂਦੇ ਨੇ, ਤਾਈਓ ਲੋਕੀ ਜਾ ਕੇ ਉੱਥੇ ਸੀਸ ਝੁਕਾਉਂਦੇ ਨੇ।
ਸਾਰੇ ਲੋਕੀ ਆਖਣ ਆ ਕੇ ਤਾਰਨ ਹਾਰੇ ਨੇ, ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ, ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ।
ਸਾਰੇ ਸ਼ਹਿਰ 'ਚ ਚਰਚਾ ਲੋਕੀ ਆਪ ਸੁਣਾਉਂਦੇ ਨੇ, ਦਰਸ਼ਨ ਕਰਨੇ ਵਾਲੇ ਝੋਲੀਆਂ ਭਰ ਕੇ ਆਉਂਦੇ ਨੇ, ਦਰਸ਼ਨ ਕਰਨੇ ਵਾਲੇ ਝੋਲੀਆਂ ਭਰ ਕੇ ਆਉਂਦੇ ਨੇ।
ਦੁਖੀਆਂ ਦੇ ਲਈ ਸੁੱਖਾਂ ਵਾਲੇ ਭਰੇ ਭੰਡਾਰੇ ਨੇ, ਆਪਣੇ ਪਿੰਡੋਂ ਬਾਹਰ ਆਣ ਮਹਾਂਪੁਰਸ਼ ਪਧਾਰੇ ਨੇ, ਆਪਣੇ ਪਿੰਡੋਂ ਬਾਹਰ ਆਣ
ਮਹਾਂਪੁਰਸ਼ ਪਧਾਰੇ ਨੇ। ਵਾਹਿਗੁਰੂ।
ਸੁਲਤਾਨ ਹਮੀਦ ਕਾਰੂ ਦੇ ਅਹਿਲਕਾਰ ਸਿਪਾਹੀਆਂ ਨੇ ਕਾਰੂ ਬਾਦਸ਼ਾਹ ਨੂੰ ਦੱਸਿਆ ਕਿ ਆਪਣੇ ਇਸ ਨਗਰ ਦੇ ਵਿੱਚ ਇੱਕ ਸਾਧੂ ਆਇਆ ਹੋਇਆ, ਜਦੋਂ ਬੋਲਦਾ ਮਿਸ਼ਰੀ ਵਰਗੇ ਬੋਲ ਨੇ, ਲੋਕ ਆਉਂਦੇ ਨੇ, ਉਹਨਾਂ ਦੇ ਦੁੱਖ ਦੂਰ ਹੁੰਦੇ ਨੇ, ਜਿਹੜੇ ਆ ਕੇ ਉੱਥੇ ਹਾਜ਼ਰੀਆਂ ਭਰਦੇ ਨੇ, ਮਨ ਦੀ ਸ਼ਾਂਤੀ ਦਿੰਦਾ ਹੈ, ਜਦੋਂ ਬੋਲਦਾ ਹੈ ਫੁੱਲ ਕਿਰਦੇ ਨੇ। ਹੁਣ ਇਹ ਸੁਲਤਾਨ ਹਮੀਦ ਕਾਰੂ ਕੌਣ ਹੈ? ਇਹ ਇੱਕ ਨਿਰਦਈ ਬਾਦਸ਼ਾਹ ਹੈ। ਇਤਿਹਾਸ ਆਖਦਾ ਹੈ ਕਿ ਸੁਲਤਾਨ ਹਮੀਦ ਕਾਰੂ ਨੇ ਕਿਸੇ ਘਰ ਦੇ ਵਿੱਚ ਧੇਲਾ ਤੱਕ ਨਹੀਂ ਸੀ ਛੱਡਿਆ, ਸਭ ਦੇ ਘਰ ਵਿੱਚੋਂ ਮਾਇਆ ਖੋਹ ਲਈ ਸੀ, 40 ਗੰਜ ਮਾਇਆ ਦੇ ਲਾਏ। ਇਹਨੇ ਦੇਖਿਆ ਵੀ ਮੈਂ ਪਤਾ ਤਾਂ ਕਰਾਂ ਵੀ ਕਿਸੇ ਘਰ ਵਿੱਚ ਕਿਤੇ ਮਾਇਆ ਤਾਂ ਨਹੀਂ ਪਈ, ਕਿਸੇ ਨੇ ਕੋਈ ਘਰ ਦੇ ਵਿੱਚ ਗਹਿਣਾ ਲੁਕੋ ਕੇ ਤਾਂ ਨਹੀਂ ਰੱਖਿਆ, ਕਿਸੇ ਨੇ ਕੋਈ ਘਰ ਦੇ ਵਿੱਚ ਰੁਪਈਆ ਤੱਕ ਲੁਕੋ ਕੇ ਤਾਂ ਨਹੀਂ ਰੱਖਿਆ ਕੋਈ ਟਕਾ। ਇੱਕ ਦਿਨ ਇਹਨੇ ਇੱਕ ਸੁੰਦਰ ਕੰਨਿਆ ਲੱਭੀ।
ਇੱਕ ਹੋਕਾ ਦੇਣ ਵਾਲਾ ਨਗਾਰਚੀ ਲਿਆ, ਸੁੰਦਰ ਕੰਨਿਆ ਉਹਦੇ ਨਾਲ ਤੋਰ ਦਿੱਤੀ। ਕਹਿੰਦਾ ਵੀ ਜਾ, ਜਾ ਕੇ ਸ਼ਹਿਰ ਦੇ ਵਿੱਚ ਢੰਡੋਰਾ ਪਿੱਟ ਦੇ ਵੀ ਜਿਹੜੀ ਆਹ ਸੁੰਦਰ ਕੰਨਿਆ ਹੈ ਨਾ, ਜੇ ਕਿਸੇ ਨੇ ਇਹਦੇ ਨਾਲ ਨਿਕਾਹ ਕਰਾਉਣਾ ਹੈ, ਸ਼ਾਦੀ ਕਰਾਉਣੀ ਹੈ, ਉਹ ਇੱਕ ਟਕਾ ਲੈ ਕੇ ਆਓ। ਜਿਹੜਾ ਇੱਕ ਟਕਾ ਦੇਵੇਗਾ, ਇਹ ਸੁੰਦਰ ਕੰਨਿਆ ਦਾ ਜਿਹੜਾ ਨਿਕਾਹ ਹੈ, ਵਿਆਹ ਹੈ, ਉਹਦੇ ਨਾਲ ਕਰ ਦਿੱਤਾ ਜਾਵੇਗਾ। ਹੁਣ ਹੋਕਾ ਦੇਣ ਵਾਲਾ ਗਲੀ ਗਲੀ ਫਿਰਦਾ ਏ, ਹੋਕਾ ਦਿੰਦਾ ਵੀ ਹੈ ਕਿਸੇ ਕੋਲ ਟਕਾ? ਜੇ ਕਿਸੇ ਕੋਲ ਟਕਾ ਹੈ, ਇਹ ਕੰਨਿਆ ਨਾਲ ਉਹਦੀ ਸ਼ਾਦੀ ਕਰ ਦਿੱਤੀ ਜਾਊਗੀ। ਸੁੰਦਰ ਕੰਨਿਆ, ਇੱਕ ਬੱਚਾ, ਵਿਧਵਾ ਮਾਂ। ਵਿਧਵਾ ਮਾਂ ਨੇ ਆਪਣੇ ਪੁੱਤਰ ਨੂੰ ਚਾਵਾਂ ਨਾਲ ਪਾਲਿਆ, ਪਰ ਅੱਜ ਉਹ ਬੱਚੇ ਦੀ ਨਜ਼ਰ ਹੈ ਜਿਹੜੀ ਉਹ ਕੰਨਿਆ ਉੱਤੇ ਪੈ ਗਈ। ਕੰਨਿਆ ਤੇ ਪਈ, ਮਨ ਮੋਹਿਤ ਹੋਇਆ। ਮੋਹਿਤ ਹੋ ਕੇ ਉਹਨੇ ਪੁੱਛਿਆ ਵੀ ਸ਼ਾਦੀ ਕਿਵੇਂ ਹੋਵੇਗੀ ਜੇ ਕੰਨਿਆ ਨਾਲ ਕਰਾਉਣੀ ਹੋਵੇ? ਤਾਂ ਉਹ ਢੰਡੋਰਾ ਪਿੱਟਣ ਵਾਲੇ ਨੇ ਆਖਿਆ, ਕਹਿੰਦਾ ਵੀ ਇੱਕ ਟਕਾ ਚਾਹੀਦਾ, ਇੱਕ ਟਕਾ ਲੈ ਆ, ਆਹ ਜਿਹੜੀ ਸੁੰਦਰ ਲੜਕੀ ਇਹਦੇ ਨਾਲ ਤੇਰਾ ਨਿਕਾਹ ਪੜ੍ਹਾ ਦਿੱਤਾ ਜਾਵੇਗਾ। ਵਿਧਵਾ ਮਾਂ ਦਾ ਪੁੱਤਰ ਉੱਥੋਂ ਭੱਜਿਆ, ਆਪਣੀ ਮਾਂ ਦੇ ਕੋਲ ਆ ਗਿਆ। ਮਾਂ, ਟਕਾ ਚਾਹੀਦਾ। ਮਾਂ ਨੇ ਆਖਿਆ, ਸੁੱਖਾ ਤੇ ਪੁੱਤ, ਤੈਨੂੰ ਟਕੇ ਦੀ ਕਿਹੜੀ ਲੋੜ ਪੈ ਗਈ ਹੈ? ਆਖਿਆ, ਮਾਂ, ਸੁਲਤਾਨ ਉਮੀਦ ਕਾਰੂ ਨੇ ਢੰਡੋਰਾ ਪਟਾਇਆ ਵੀ ਇੱਕ ਕੰਨਿਆ ਹੈ, ਸੁੰਦਰ ਬੜੀ ਹੈ, ਜਿਹੜਾ ਉਹਦੇ ਨਾਲ ਸ਼ਾਦੀ ਕਰਨੀ ਚਾਹੁੰਦਾ ਉਹਨੂੰ ਇੱਕ ਟਕਾ ਦੇਣਾ ਪੈਣਾ ਹੈ, ਮੈਨੂੰ ਇੱਕ ਟਕਾ ਚਾਹੀਦਾ ਹੈ। ਮਾਂ ਕਹਿਣ ਲੱਗੀ, ਪੁੱਤਰਾ, ਤੈਨੂੰ ਪਤਾ ਆਪਣਾ ਜਿਹੜਾ ਇੱਥੇ ਦਾ ਬਾਦਸ਼ਾਹ ਹੈ ਕਾਰੂ ਹੈ, ਬੜਾ ਨਿਰਦਈ ਹੈ, ਬੜਾ ਜ਼ੁਲਮੀ ਹੈ। ਇਹਨੇ ਕਿਸੇ ਘਰ ਦੇ ਵਿੱਚ ਇੱਕ ਧੇਲਾ ਨਹੀਂ ਛੱਡਿਆ, ਕਿਸੇ ਦੇ ਘਰ ਕੋਈ ਗਹਿਣਾ ਨਹੀਂ ਛੱਡਿਆ, ਲੁੱਟ ਕੇ ਲੈ ਜਾਂਦਾ ਹੈ। 40 ਗੰਜ ਜੋੜ ਲਏ ਨੇ ਆਪਣਾ ਜੀਵਨ ਸਵਾਰਨ ਵਾਸਤੇ, ਸਾਡੇ ਕੋਲ ਤਾਂ ਇਹਨੇ ਕੋਈ ਪੈਸਾ ਛੱਡਿਆ ਹੀ ਨਹੀਂ, ਤੈਨੂੰ ਮੈਂ ਕਿੱਥੋਂ ਦਵਾਂ? ਬੱਚੇ ਨੇ ਹੱਠ ਕੀਤਾ, ਕਹਿੰਦਾ ਮਾਂ, ਜਾਂ ਤਾਂ ਮੈਨੂੰ ਇੱਕ ਧੇਲਾ ਦੇ ਦੇ, ਨਹੀਂ ਆ ਤਲਵਾਰ ਪਈ ਹੈ, ਮੈਂ ਆਪਣਾ ਸਿਰ ਹੈ ਜਿਹੜਾ ਕਲਮ ਕਰ ਲਵਾਂਗਾ। ਮਾਂ ਨੇ, ਵਿਧਵਾ ਨੇ ਸੁੱਖਾਂ ਦੇ ਨਾਲ ਪੁੱਤਰ ਪਾਲਿਆ, ਕਿਉਂਕਿ ਮਾਵਾਂ ਬੜੀਆਂ ਔਖਾ ਪੁੱਤਰਾਂ ਨੂੰ ਪਾਲਦੀਆਂ ਨੇ। ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਮਮਤਾ ਮਾਂ ਦੀ ਪੁੱਤਰ ਨੂੰ ਜਨਮ ਦੇ ਕੇ ਬੜੇ ਦੁੱਖ ਤਕਲੀਫਾਂ ਸਹਾਰਦੀ ਮਾਂ, ਹਰ ਵਕਤ ਪਿਆਰ ਦੇ ਨਾਲ ਬੋਲੇ ਮੇਰਾ ਲਾਲ ਜੀ, ਮੇਰਾ ਲਾਲ ਜੀ ਕਹਿ ਦੁਲਾਰਦੀ ਮਾਂ, ਭਾਵੇਂ ਘਰ 'ਚ ਗਰੀਬੀ ਦਾ ਖੂਹ ਹੋਵੇ, ਫਿਰ ਵੀ ਮੇਰਾ ਰਾਜਾ ਪੁੱਤ, ਮੇਰਾ ਰਾਜਾ ਪੁੱਤ ਕਹਿ ਵਾਜਾਂ ਮਾਰਦੀ ਮਾਂ। ਆਪ ਭੁੱਖਿਆ ਰਹਿ ਕੇ ਕੱਟ ਲੈਂਦੀ, ਪਰ ਬੱਚਿਆਂ ਨੂੰ ਰੱਜ ਖਿਲਾਵਦੀ ਮਾਂ। ਉਹ ਚੌਧਰਪੁਰੀਆ ਨਾ ਮਾਂ ਨੂੰ ਭੁੱਲ ਜਾਏ, ਉਹ ਰੱਬ ਬਣ ਕੇ ਸ਼ੁਕਰ ਗੁਜ਼ਾਰਦੀ ਮਾਂ। ਮਾਂ ਨੇ ਤਾਂ ਤੰਗੀਆਂ ਕਰ ਕੱਟ ਕੇ ਪੁੱਤਰ ਨੂੰ ਜਵਾਨ ਕੀਤਾ, ਪਰ ਪੁੱਤਰ ਟਕਾ ਮੰਗਦਾ, ਦੇਵੇ ਕਿੱਥੋਂ? ਜੇ ਟਕਾ ਨਹੀਂ ਮਿਲੇਗਾ, ਪੁੱਤਰ ਨੇ ਇਹ ਆਖ ਦਿੱਤਾ, ਮੈਂ ਆਤਮ ਦਾਹ ਕਰ ਲਵਾਂਗਾ। ਵਿਧਵਾ ਮਾਂ ਦੇ ਕਾਲਜੇ ਦਾ ਰੁੱਖ ਭਰਿਆ ਗਿਆ। ਮਾਂ ਦੇ ਅੱਖਾਂ ਵਿੱਚ ਹੰਝੂ ਆਏ, ਨਾ ਵੇ ਲਾਲ, ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਇਹੋ ਜਿਹੀਆਂ ਕੰਨਾਂ ਮਾਂ ਵਰਗਿਆ ਤੇਰੇ ਤੋਂ ਲੱਖਾਂ ਕੁਰਬਾਨ ਕਰ ਦਿਆਂਗੀ, ਪਰ ਪੁੱਤਰ ਆਪਣੇ ਕੋਲ ਪੈਸਾ ਨਹੀਂ, ਮੈਂ ਤੈਨੂੰ ਕਿੱਥੋਂ ਲਿਆ ਕੇ ਦਵਾਂ? ਉਹਨੇ ਆਖਿਆ, ਮਾਂ ਮੈਨੂੰ ਨਹੀਂ ਹੋਰ ਸੁਣਨਾ ਕੁਝ, ਜਾਂ ਤਾਂ ਮੈਨੂੰ ਟਕਾ ਦੇ ਦੇ, ਨਹੀਂ ਮੈਂ ਆਤਮ ਹੱਤਿਆ ਕਰ ਲੈਣੀ ਹੈ। ਮਾਂ ਤੇ ਦੁੱਖਾਂ ਦੇ ਪਹਾੜ ਪਏ। ਮਾਂ ਨੇ ਆਖਿਆ, ਪੁੱਤਰ ਸੱਚੀ ਟਕਾ ਚਾਹੀਦਾ? ਕਹਿਣ ਲੱਗਾ, ਹਾਂ ਮਾਂ, ਮੈਨੂੰ ਟਕਾ ਚਾਹੀਦਾ। ਮਾਂ ਨੇ ਆਖਿਆ ਕਿ ਪੁੱਤਰ ਟਕਾ ਹੈ, ਟਕਾ ਹੈ ਜੇ ਤੂੰ ਲੈਣਾ ਚਾਹੁੰਦਾ ਹੈ। ਮਾਂ ਕਿੱਥੇ? ਵਿਧਵਾ ਮਾਂ ਨੇ ਆਖਿਆ ਕਿ ਪੁੱਤਰ, ਜਦੋਂ ਤੇਰਾ ਅੱਬਾ, ਜਦੋਂ ਤੇਰਾ ਪਿਤਾ ਇਹ ਦੁਨੀਆ ਉੱਤੋਂ ਗਿਆ, ਫਾਨੀ ਸੰਸਾਰ ਨੂੰ ਆਪਾਂ ਨੂੰ ਛੱਡ ਕੇ ਗਿਆ ਨਾ, ਜਾਣ ਵੇਲੇ ਅਸੀਂ ਤੇਰੇ ਪਿਤਾ ਦੇ ਮੂੰਹ ਦੇ ਵਿੱਚ ਇੱਕ ਟਕਾ ਪਾਇਆ ਸੀ। ਅੱਜ ਵੀ ਲੋਕ ਪਾਉਂਦੇ ਨੇ, ਉਦੋਂ ਵੀ ਪੈਂਦਾ ਸੀ। ਤੇਰੇ ਅੱਬਾ ਦੇ ਮੂੰਹ ਦੇ ਵਿੱਚ ਅਸੀਂ ਇੱਕ ਟਕਾ ਪਾਇਆ ਸੀ। ਪੁੱਤਰ ਜੇ ਤੈਨੂੰ ਟਕਾ ਚਾਹੀਦਾ ਨਾ, ਆਪਣੇ ਅੱਬਾ ਦੀ, ਆਪਣੇ ਪਿਤਾ ਦੀ ਕਬਰ ਪੁੱਟ ਲੈ, ਉਹਦੇ ਵਿੱਚੋਂ ਤੈਨੂੰ ਟਕਾ ਮਿਲ ਸਕਦਾ ਏ। ਉਹ ਟਕਾ ਤੂੰ ਕੱਢ ਲੈ, ਜਾ ਜਾ ਕੇ ਉਹ ਸੁੰਦਰ ਕੰਨਿਆ ਦੇ ਨਾਲ ਆਪਣੀ ਸ਼ਾਦੀ ਕਰਾ ਲੈ। ਬੱਚਾ ਇਹਨੇ ਕਹੀ ਚੁੱਕੀ, ਘਰ ਤੋਂ ਨੱਸ ਪਿਆ। ਕਿੱਥੇ ਪਹੁੰਚਿਆ? ਜਿੱਥੇ ਉਹਦੇ ਪਿਤਾ ਦੀ ਕਬਰ ਸੀ। ਉਹਨੇ ਕਬਰ ਨੂੰ ਪੁੱਟਿਆ। ਕਬਰ ਨੂੰ ਪੁੱਟ ਕੇ ਕੀ ਦੇਖਿਆ? ਉਹਦੇ ਅੱਬਾ ਦਾ ਜਿਹੜਾ ਸਰੀਰ ਸੀ ਉਹਦੇ ਕਬਰ ਦੇ ਵਿੱਚ ਹੈ। ਉਹਨੇ ਮੂੰਹ ਖੋਲ੍ਹਿਆ, ਦੇਖਿਆ ਮੂੰਹ ਦੇ ਵਿੱਚ ਟਕਾ ਹੈ, ਮੂੰਹ ਦੇ ਵਿੱਚ ਟਕਾ ਹੈ। ਉਹ ਟਕਾ ਉਹਨੇ ਚੱਕ ਕੱਢਿਆ ਮੂੰਹ ਦੇ ਵਿੱਚੋਂ, ਕਬਰ ਨੂੰ ਪਿਤਾ ਦੀ ਨੂੰ ਕਰਿਆ ਬੰਦ। ਬੰਦ ਕਰਕੇ ਜਿੱਥੇ ਉਹ ਢੰਡੋਰੀ ਫਿਰਦਾ ਸੀ, ਹੋਕਾ ਦੇਣ ਵਾਲਾ ਨਗਾਰਚੀ ਫਿਰਦਾ ਸੀ, ਉਹਦੇ ਕੋਲ ਆ ਗਿਆ। ਉਹ ਕਹਿਣ ਲੱਗਾ, ਲੈ ਭਰਾਵਾ, ਆਹ ਲੈ ਟਕਾ, ਤੇ ਟਕੇ ਦੀ ਮੰਗ ਕਰੀ ਹੈ, ਇਹ ਕੰਨਿਆ ਦਾ ਰਿਸ਼ਤਾ ਹੁਣ ਮੈਨੂੰ ਕਰ ਦੇ। ਹੁਣ ਰਿਸ਼ਤਾ ਤਾਂ ਕਿਹਨੇ ਕਰਾਉਣਾ ਸੀ? ਉਹਨੇ ਤਾਂ ਦੇਖਣਾ ਸੀ ਵੀ ਪੈਸਾ ਕਿਹਦੇ ਕੋਲ ਹੈ। ਕਾਰੂ ਨੇ ਤਾਂ ਇਹ ਦੇਖਣਾ ਸੀ ਨਾ। ਕਹਿੰਦੀ ਵੀ ਉਹਨਾਂ ਦੇ ਸਿਪਾਹੀਆਂ ਨੇ ਫੜਿਆ, ਪਕੜ ਕੇ ਉਹ ਵਿਧਵਾ ਮਾਂ ਦੇ ਪੁੱਤਰ ਨੂੰ ਸੁਲਤਾਨ ਹਮੀਦ ਕਾਰੂ ਦੇ ਕੋਲ ਲੈ ਗਏ। ਸੁਲਤਾਨ ਹਮੀਦ ਕਾਰੂ ਗੱਜ ਕੇ ਬੋਲਿਆ, ਕਹਿੰਦਾ ਵੀ ਦੱਸ ਇਹ ਮਾਇਆ ਕਿੱਥੋਂ ਆਈ ਹੈ? ਮੈਂ ਤਾਂ ਕਿਸੇ ਕੋਲ ਧੇਲਾ ਨਹੀਂ ਛੱਡਿਆ, ਤੂੰ ਟਕਾ ਲੈ ਕੇ ਆ ਗਿਆ, ਕਿੱਥੋਂ ਮਾਇਆ ਲੈ ਕੇ ਆਇਆ? ਉਹ ਕਹਿਣ ਲੱਗਾ, ਮੈਂ ਘਰ ਤੋਂ ਲਿਆ। ਕਹਿੰਦੇ ਜੇ ਘਰ ਤੋਂ ਲਿਆ ਫਿਰ ਹੋਰ ਵੀ ਹੋਵੇਗੀ, ਜਾਂ ਤਾਂ ਦੱਸ, ਨਹੀਂ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਫੇਰ ਆ ਜਿਹੜੀ ਜਮਾਂ ਦੀ ਫੰਦੀ ਗਲ ਦੇ ਵਿੱਚ ਲਟਕ ਗਈ। ਫਿਰ ਬੱਚਾ ਸੱਚ ਬੋਲਿਆ, ਉਹ ਕਹਿੰਦਾ, ਸੁਲਤਾਨ ਹਮੀਦ ਕਾਰੂ, ਸਾਡੇ ਘਰ ਮਾਇਆ ਕੋਈ ਨਹੀਂ, ਤਾਂ ਛੱਡੀ ਕਿੱਥੇ ਸਾਡੇ ਘਰ ਦੇ ਵਿੱਚ? ਮੈਂ ਤਾਂ ਆਪਣੇ ਅੱਬਾ ਦੀ ਕਬਰ ਪੁੱਟੀ, ਕਬਰ ਦੇ ਵਿੱਚੋਂ ਆਪਣੇ ਪਿਤਾ ਦੇ ਮੂੰਹ ਦੇ ਵਿੱਚੋਂ ਰੁਪਈਆ ਕੱਢ ਕੇ ਇਹ ਕੰਨਿਆ ਨਾਲ ਵਿਆਹ ਕਰਾਉਣ ਵਾਸਤੇ ਤੇਰੇ ਕੋਲ ਲੈ ਕੇ ਆਇਆ ਏ। ਐਡਾ ਨਿਰਦਈ ਬਾਦਸ਼ਾਹ ਸੀ, ਜਿੰਨੀਆਂ ਉਦੋਂ ਰੂਮਕ ਸ਼ਹਿਰ ਦੇ ਵਿੱਚ ਕਬਰਾਂ ਸੀ ਸਾਰੀਆਂ ਪੁਟਾ ਲਈਆਂ।
ਸਾਰੀਆਂ ਕਬਰਾਂ ਪੁੱਟੀਆਂ, ਕਬਰਾਂ ਪੁੱਟ ਕੇ ਕੱਲੀ ਕੱਲੀ ਕਬਰ ਦੇ ਮੂੰਹ ਦੇ ਵਿੱਚੋਂ ਜਿਹੜੇ ਟਕੇ ਪਾਏ ਹੋਏ ਸੀ ਨਾ, ਉਹ ਸਾਰੇ ਪੈਸੇ ਕੱਢ ਲਏ। 40 ਗੰਜ ਮਾਇਆ ਦੇ ਸੁਲਤਾਨ ਹਮੀਦ ਕਾਰੂ ਨੇ ਜੋੜੇ, 40 ਗੰਜ ਜੋੜ ਲਏ। ਅੱਜ ਸੁੱਤੀਆਂ ਕਲਾਂ ਜਗਾਉਣ ਵਾਲਾ ਬਾਬਾ ਉਹਦੇ ਗਿਆਨ ਦੇ ਤੀਰ ਮਾਰਨ ਵਾਸਤੇ ਆ ਗਿਆ। ਜਦੋਂ ਤੀਰ ਮਾਰਨ ਵਾਸਤੇ ਆਇਆ, ਸੁਲਤਾਨ ਹਮੀਦ ਕਾਰੂ ਨੂੰ ਪਤਾ ਲੱਗਿਆ ਵੀ ਸ਼ਾਹੂਕਾਰ ਆਏ ਨੇ। ਸੁਣਿਆ ਏ ਪ੍ਰਤਾਪੀ ਚਿਹਰਾ ਹੈ, ਕੋਲ ਇੱਕ ਗਠੜੀ ਵੀ ਹੈ, ਕਿਉਂਕਿ ਮਰਦਾਨੇ ਦੇ ਕੋਲ ਥੋੜੇ ਕੱਪੜੇ ਬੱਧੇ ਹੁੰਦੇ ਸੀ, ਇਸ ਕਰਕੇ ਉਹ ਗਠੜੀ ਕੋਲ ਹੈ, ਸ਼ਾਇਦ ਮਾਇਆ ਦੀ ਨਾ ਹੋਵੇ। ਬਾਬੇ ਨਾਨਕ ਨੂੰ ਲੁੱਟਣ ਵਾਸਤੇ ਸੁਲਤਾਨ ਹਮੀਦ ਕਾਰੂ ਆਪਣੇ ਅਹਿਲਕਾਰਾਂ ਦੇ ਨਾਲ ਤੁਰ ਪਿਆ। ਮੇਰਾ ਬਾਬਾ ਤਾਂ ਦਿਲਾਂ ਦੀਆਂ ਜਾਣਦਾ ਏ। ਬਾਬੇ ਨਾਨਕ ਨੂੰ ਪਤਾ ਵੀ ਸੁਲਤਾਨ ਹਮੀਦ ਕਾਰੂ ਨੇ ਮੇਰੇ ਕੋਲ ਆਉਣਾ ਏ। ਬਾਬੇ ਨਾਨਕ ਨੇ ਮਰਦਾਨੇ ਨੂੰ ਆਖਿਆ, ਕਹਿੰਦੇ ਮਰਦਾਨਿਆ, ਠੀਕਰੀਆਂ ਰੋੜੀਆਂ ਇਕੱਠੀਆਂ ਕਰ ਲੈ ਇੱਥੋਂ। ਆਖਿਆ ਬਾਬਾ ਕੀ ਕਰਨਾ? ਕਹਿੰਦੇ ਜਵਾਬ ਬਾਅਦ ਚ ਦਵਾਂਗੇ ਤੈਨੂੰ। ਠੀਕਰੀਆਂ ਰੋੜੀਆਂ ਇਕੱਠੀਆਂ ਕਰਕੇ ਇੱਥੇ ਢੇਰ ਲਾ ਦੇ। ਠੀਕਰੀਆਂ ਰੋੜੀਆਂ ਇਕੱਠੀਆਂ ਕਰੀਆਂ, ਉਹਨਾਂ ਦਾ ਢੇਰ ਲਾ ਦਿੱਤਾ। ਢੇਰ ਲਾਇਆ। ਸੁਲਤਾਨ ਹਮੀਦ ਕਾਰੂ ਸੀ ਜਿਹੜਾ ਬਾਬੇ ਨਾਨਕ ਦੇ ਕੋਲ ਗਿਆ। ਨਾ ਚਾਹੁੰਦੇ ਹੋਏ ਵੀ ਉਹਦਾ ਸਿਰ ਹੈ ਜਿਹੜਾ ਬਾਬੇ ਨਾਨਕ ਦੇ ਚਰਨਾਂ ਤੇ ਢਹਿ ਪਿਆ, ਕਿਉਂਕਿ ਜਿਸ ਦਰ ਪੇ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਝੁਕ ਜਾਏ ਉਸੇ ਸਰ ਨਹੀਂ ਕਹਤੇ। ਨਾਲੇ ਬਾਣੀ ਦਾ ਤਾਂ ਹੁਕਮ ਹੈ, ਅਪਰਾਧੀ ਦੂਣਾ ਨਿਭੈ ਜਿਉ ਹੰਤਾ ਮਿਰਗਾਏ। ਜਿਹੜਾ ਕਪਟੀ ਬੰਦਾ ਹੁੰਦਾ ਨਾ, ਹਮੇਸ਼ਾ ਤੁਹਾਨੂੰ ਬੜਾ ਝੁੱਕ ਕੇ ਮਿਲੇਗਾ। ਜਿਹਦੇ ਅੰਦਰ ਕਪਟ ਹੋਵੇਗਾ, ਜੇ ਤੁਹਾਡੇ ਨਾਲ ਕਿਸੇ ਨੇ ਦਗਾ ਕਰਨਾ ਹੈ, ਉਹ ਬੜਾ ਝੁਕ ਝੁਕ ਕੇ ਮਿਲਿਆ ਕਰਦਾ ਹੈ। ਹੁਣ ਸੁਲਤਾਨ ਹਮੀਦ ਕਾਰੂ ਹੈ ਜਿਹੜਾ ਬਾਬੇ ਨਾਨਕ ਦੇ ਕੋਲ ਗਿਆ, ਬੜਾ ਝੁੱਕ ਕੇ ਬਾਬੇ ਨੂੰ ਮਿਲਿਆ, ਨਮਸਕਾਰ ਕਰੀ, ਨਾਲ ਦੀ ਨਾਲ ਨਜ਼ਰ ਪੈ ਗਈ ਬਾਬੇ ਦੇ ਕੋਲ ਠੀਕਰਿਆਂ ਦੇ ਢੇਰ ਲੱਗੇ ਹੋਏ ਆ। ਕਹਿੰਦਾ ਬਾਬਾ ਇਹ ਕੀ ਹੈ? ਗੁਰੂ ਨਾਨਕ ਦੇਵ ਪਾਤਸ਼ਾਹ ਮੁਸਕਰਾਏ, ਕਹਿੰਦੇ ਬਾਦਸ਼ਾਹ ਇਹ ਸਾਡੀ ਮਾਇਆ ਹੈ। ਕਹਿੰਦਾ ਕਮਲੇ ਹੋ ਗਏ ਹੋ, ਮਾਇਆ ਥੋੜਾ ਏ, ਇਹ ਤਾਂ ਠੀਕਰੀਆਂ ਨੇ। ਉਹ ਕਹਿੰਦੇ ਨਹੀਂ ਬਾਦਸ਼ਾਹ, ਸਾਡੀ ਮਾਇਆ ਹੈ। ਸੁਲਤਾਨ ਹਮੀਦ ਕਾਰੂ ਕਹਿਣ ਲੱਗਿਆ, ਬਾਬਾ ਮੈਂ ਤਾਂ ਤੇਰੇ ਕੋਲ ਦੁਨੀਆ ਦੇ ਸੁੱਖ ਲੈਣ ਵਾਸਤੇ ਆਇਆ ਸੀ, ਸਾਧੂਆਂ ਕੋਲ ਦੁਨੀਆ ਦੇ ਸੁੱਖ ਹੁੰਦੇ ਨੇ, ਪਰ ਮੈਨੂੰ ਕੀ ਪਤਾ ਤੂੰ ਤਾਂ ਕਮਲਾ ਏ, ਠੀਕਰੀਆਂ ਇਕੱਠੀਆਂ ਕਰੀ ਬੈਠਾ, ਤੈਨੂੰ ਮਾਇਆ ਦੱਸੀ ਜਾਂਦਾ। ਬਾਬਾ ਕਹਿੰਦਾ ਸਾਡੀ ਮਾਇਆ ਹੈ। ਕਹਿੰਦਾ ਜੋੜੀ ਕਾਹਦੇ ਵਾਸਤੇ ਹੈ? ਬਾਬਾ ਕਹਿੰਦਾ ਅੱਗੇ ਜਾ ਕੇ ਕੰਮ ਆਉਣੀ ਹੈ। ਉਹ ਕਹਿੰਦਾ ਇਹ ਨਹੀਂ ਆਇਆ ਕਰਦੀ, ਅੱਗੇ ਤਾਂ ਜਿਹੜੇ ਮੈਂ 40 ਗਜ ਜੋੜਿਆ ਉਹ ਮਾਇਆ ਹੈ, ਉਹਨੇ ਕੰਮ ਆਉਣਾ, ਇਹ ਤੇਰੀਆਂ ਠੀਕਰੀਆਂ ਨੇ ਥੋੜਾ ਆਉਣਾ ਹੈ। ਬਾਬਾ ਕਹਿੰਦਾ ਕਿੰਨੇ ਜੋੜੇ? ਕਹਿੰਦਾ ਜੀ 40 ਗਜ ਜੋੜੇ ਆ ਪੂਰੇ, ਕੋਈ ਘੱਟ ਨਹੀਂ, ਪੂਰੇ 40 ਗਜ ਜੋੜੇ ਆ। ਬਾਬਾ ਕਹਿੰਦਾ ਤੇਰੇ ਨਾਲ ਜਾਣਗੇ, ਤੇਰੇ ਨਾਲ ਜਾਣਗੇ।
ਕਹਿੰਦਾ ਜੀ ਹਾਂ, 40 ਗਜ ਜੋੜੇ ਐ, ਫਿਰ ਨਾਲ ਕਿਉਂ ਨਹੀਂ ਜਾਣਗੇ? ਮੇਰੇ ਨਾਲ ਜਾਣੇ ਨੇ। ਕਿਉਂਕਿ ਮਾਇਆ ਮੋਹਣੀ ਭੁਲਾਵੇ ਦਾ ਜਾਲ ਪਾ ਕੇ ਵੱਡੇ ਦਾਨੀਆਂ ਦੀ ਅਕਲ ਮਾਰ ਦਿੰਦੀ। ਬੈਰੀ ਵੀਰ ਦੀ ਜਾਨ ਦਾ ਵੀਰ ਹੋਵੇ, ਦੁੱਧੀ ਪਾਣੀਆਂ ਹੱਥੀਂ ਤਲਵਾਰ ਦਿੰਦੀ। ਮਾਇਆ ਐਸੇ ਕਾਰਨਾਮੇ ਕਰ ਜਾਂਦੀ ਹੈ, ਭਰਾ ਨੂੰ ਭਰਾ ਦਾ ਬੈਰੀ ਬਣਾ ਦਿੰਦੀ ਹੈ। ਕਿਉਂਕਿ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜੱਗ ਖਾਇਆ। ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਜਿਹੜਾ ਫਿਰ ਮਾਇਆ ਧਾਰੀ ਹੁੰਦਾ ਹੈ, ਮਾਲਕ ਨੇ ਆਖਿਆ ਉਹ ਬੋਲਾ ਵੀ ਹੋ ਜਾਂਦਾ ਏ, ਅੰਨ੍ਹਾ ਵੀ ਹੋ ਜਾਂਦਾ, ਕਿਉਂਕਿ ਜ਼ੁਲਮ ਕਰਨ ਲੱਗਿਆ ਉਹਨੂੰ ਸਾਹਮਣੇ ਕੋਈ ਦਿਸਦਾ ਨਹੀਂ ਹੈ। ਜਦੋਂ ਜ਼ੁਲਮ ਤੇ ਆ ਜਾਂਦਾ, ਉਹ ਜ਼ੁਲਮ ਕਰੀ ਜਾਂਦਾ, ਅਤਿਆਚਾਰ ਤਸ਼ੱਦਦ ਕਰੀ ਜਾਂਦਾ, ਉਹਨੂੰ ਕੋਈ ਸੋਝੀ ਨਹੀਂ ਹੁੰਦੀ, ਨਾ ਦੂਜੇ ਦੀ ਸੁਣਦਾ। ਉਹ ਕਹਿੰਦਾ ਜੋ ਮੈਂ ਕਰਦਾ ਉਹੀ ਸੱਚਾ ਹੈ। ਹੁਣ ਕਾਰੂ ਕਹਿੰਦਾ ਬਾਬਾ 40 ਗਜ ਜੋੜੇ ਆ, ਉਹ ਨਾਲ ਜਾਣੇ ਨੇ। ਬਾਬਾ ਕਹਿੰਦਾ ਭੋਲਿਆ, ਨਾਲ ਮਾਇਆ ਤੋਂ ਥੋੜ੍ਹਾ ਜਾਇਆ ਕਰਦੀ। ਕਹਿੰਦਾ ਜੀ ਜਾਂਦੀ ਹੈ, ਕਿਉਂਕਿ ਪਰ ਸਤਿਗੁਰੂ ਦੀ ਬਾਣੀ ਤਾਂ ਕਹਿ ਜੋ ਧਨ ਉਪਜਿਆ ਸੰਗੀ ਸੋ ਭੀ ਸੰਗ ਨਾ ਹੋਆ। ਕਹਿੰਦੇ ਵੀ ਤੇਰੇ ਨਾਲ ਤਾਂ ਪੰਜ ਤੱਤਾਂ ਦਾ ਸਰੀਰ ਹੁੰਦਾ ਹੈ, ਪਰ ਜਦੋਂ ਤੂੰ ਦੁਨੀਆ ਤੋਂ ਜਾਂਦਾ, ਪੰਜ ਤੱਤਾਂ ਦਾ ਸਰੀਰ ਵੀ ਤੇਰੇ ਨਾਲ ਨਹੀਂ ਜਾਇਆ ਕਰਦਾ। ਤੂੰ ਕਹਿੰਦਾ ਵੀ ਮੇਰੇ ਨਾਲ ਮਾਇਆ ਜਾਣੀ ਹੈ। ਕਾਰੂ ਕਹਿਣ ਲੱਗਿਆ ਪਰ ਮੇਰੇ ਨਾਲ ਜ਼ਰੂਰ ਬਾਬਾ ਜਾਣੀ ਹੈ, ਤੈਨੂੰ ਭੁਲੇਖਾ ਏ, ਮੈਂ 40 ਗਜ ਜੋੜਿਆ, ਅਗਲਾ ਜਨਮ ਮੈਂ ਸੁੱਖਾਂ ਦਾ ਬਤੀਤ ਕਰਨਾ ਹੈ, ਇਸ ਕਰਕੇ 40 ਗਜ ਜੋੜਨੇ। ਬਾਬਾ ਕਹਿੰਦਾ ਸੱਚੀ ਜਾਣੀ ਹੈ? ਕਹਿੰਦਾ ਹਾਂ। ਫਿਰ ਬਾਬੇ ਨੇ ਗਿਆਨ ਦਾ ਤੀਰ ਮਾਰਨਾ ਸੀ। ਬਾਬਾ ਕਹਿਣ ਲੱਗਿਆ ਵੀ ਕਾਰੂ ਹੱਥ ਕਰ। ਸੁਲਤਾਨ ਹਮੀਦ ਨੇ, ਕਾਰੂ ਨੇ ਹੱਥ ਅੱਗੇ ਕੀਤਾ। ਬਾਬੇ ਨਾਨਕ ਨੇ ਬੋਝੇ ਨੂੰ ਹੱਥ ਪਾਇਆ, ਬੋਝੇ ਦੇ ਵਿੱਚੋਂ ਇੱਕ ਸੂਈ ਕੱਢੀ, ਸੁਲਤਾਨ ਹਮੀਦ ਕਾਰੂ ਦੇ ਹੱਥ ਉੱਤੇ ਰੱਖੀ ਹੈ। ਹੱਥ ਉੱਤੇ ਰੱਖ ਕੇ ਮਿੱਠੜ ਬੋਲੜੇ ਸੱਜਣ ਨੇ ਸੋ ਪਿਆਰ ਦੀਆਂ ਗੱਲਾਂ ਸੁਲਤਾਨ ਹਮੀਦ ਕਾਰੂ ਨੂੰ ਇਉਂ ਕਹਿ ਕੇ ਸੁਣਾ ਦਿੱਤੀਆਂ।